ਮੋਦੀ ਦਾ ਝੋਲੀ ਚੱਕ ਭਗਵੰਤ ਮਾਨ ਮੁਰਦਾਬਾਦ। ਆਓ ਜੀ।
ਕੇਂਦਰ ਤੇ ਪੰਜਾਬ ਸਰਕਾਰ ਦੀ ਭੂਰੀ ਤੇ ਇਕੱਠ ਕਰਕੇ ਐਸਓਪੀ ਦਫ਼ਤਰ ਸਾਧੂਆਂ ਵਾਂਗੂ ਸਮਾਧੀਆਂ ਲਾ ਕੇ ਬੈਠੇ ਸਾਰੀਆਂ ਜਥੇਬੰਦੀਆਂ ਦੇ ਸਰਮੌਰ ਆਗੂ, ਮਾਤਾਵਾਂ, ਭੈਣਾਂ, ਨੌਜਵਾਨ ਵੀਰੋ, ਮਜ਼ਦੂਰ ਭਾਈਚਾਰਾ, ਸਾਰੇ ਫਤਿਹ ਦੀ ਸਾਂਝ ਬੁਲੰਦ ਆਵਾਜ਼ ਦੇ ਵਿੱਚ ਪਾਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਅੱਜ ਤੁਹਾਡਾ ਇਹ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵਾ ਵੀ ਜਿਵੇਂ ਪੂਰੇ ਦੇਸ਼ ਨੂੰ ਕੁੱਟ ਕੇ ਮੋਦੀ ਆਪਣੀ ਹਕੂਮਤ, ਆਪਣੀ ਕੁਰਸੀ ਕਾਇਮ ਰੱਖੀ ਫਿਰਦਾ, ਤੀਜੇ ਚਰਨ ਦੇ ਵਿੱਚ ਜੋੜ ਤੋੜ ਕਰਕੇ ਫੇਰ ਆ ਗਿਆ। ਇੱਕ ਭੁਲੇਖਾ ਪਾਲ ਕੇ ਬੈਠੀ ਆ ਮੋਦੀ ਸਰਕਾਰ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਵੀ ਦਬਾ ਕੇ ਪੂਰੇ ਦੁਨੀਆ ਦੇ ਵਿੱਚ ਆਪਣੀ ਧੌਣ ਜਮਾ ਲਊ, ਵੀ ਆਹ ਦੱਬੇ ਪਏ ਨੇ ਉਹ ਆਏ ਜਿਹੜੇ ਸਿਕੰਦਰ ਦਾ ਮੂੰਹ ਮੋੜਨ ਵਾਲੇ ਸੀ, ਇਹ ਉਹ ਆ ਜਿਹੜੇ ਅਬਦਾਲੀਆਂ ਦੇ ਰਾਹਾਂ ਦੇ ਵਿੱਚ ਖੜਨ ਵਾਲੇ ਸੀ, ਇਹ ਉਹ ਆ ਜਿਹੜੇ ਚੰਗੇਜ਼ ਖਾਨ ਨੂੰ ਇੱਥੇ ਵਗਾਰਨ ਵਾਲੇ ਸੀ, ਇਹ ਉਹ ਆ ਜਿਨ੍ਹਾਂ ਨੇ ਆਪਣੇ ਇਸ ਖਿੱਤੇ ਦੀ ਰਾਖੀ ਕਰਦਿਆਂ ਪੂਰੇ ਦੇਸ਼ ਨੂੰ ਬਚਾਉਣ ਵਾਸਤੇ ਹਰੇਕ ਕੁਰਬਾਨੀ ਦਿੱਤੀ। ਇਹ ਅੱਜ ਤੁਹਾਡੀ ਇਹ ਦਿੱਖ ਦਿਖਾ ਰਹੀ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਬਹੁਤ ਵੱਡੇ ਹੋਣੇ ਆ। ਪਰਚੇ ਪੁਰਚੇ ਤੋਂ ਕੋਈ ਡਰਨ ਦੀ ਲੋੜ ਨਹੀਂ। ਸਾਡੇ ਕਿਸਾਨਾਂ ਮਜ਼ਦੂਰਾਂ ਤੇ ਆਮ ਰਵਾਇਤ ਵਾ ਵੀ ਜਿਹਦੇ ਤੇ ਪਰਚਾ ਨਹੀਂ, ਉਹ ਸਮਝ ਲਓ ਜੰਮਿਆ ਹੀ ਨਹੀਂ, ਕਿਉਂਕਿ ਸਰਕਾਰੀ ਪਰਚੇ, ਸਿਆਸੀ ਪਰਚੇ ਹੋਣ, ਇਹ ਤਾਂ ਸਾਨੂੰ ਪਰਵਾਹ ਕੋਈ ਨਹੀਂ, ਕਿਉਂਕਿ ਅਸੀਂ ਉਹਨਾਂ ਦੀ ਆਲ ਔਲਾਦ ਆ ਜਿਨ੍ਹਾਂ ਨੇ ਬਾਬਰ ਨੂੰ ਮੂੰਹ ਦੇ ਉੱਤੇ ਜਾਬਰ ਕਹਿ ਕੇ ਪਹਿਲਾ ਧਰਨਾ ਏਮਨਾਬਾਦ ਦੀ ਧਰਤੀ ਦੇ ਭਾਈ ਲਾਲਵਾ ਨੂੰ ਨਾਲ ਲੈ ਕੇ ਲਾਇਆ ਸੀ। ਤੇ ਉਦੋਂ ਦੇ ਜਿਹੜੇ ਝੋਲੀ ਚੁੱਕ ਸੀ, ਉਹਨਾਂ ਨੇ ਕਿਹਾ ਸੀ, ਗੁਰੂ ਨਾਨਕ ਸਾਹਿਬ ਜੀ, ਤੁਸੀਂ ਧਰਨਾ ਲਾ ਕੇ ਬਹਿ ਗਏ ਜੇ, ਜੇਲ੍ਹ ਹੋਊਗੀ, ਤਸ਼ੱਦਦ ਹੋਊਗਾ, ਪਰ ਕੋਈ ਪਰਵਾਹ ਨਾ ਕਰਦੇ ਆਇਆ। ਗੁਰੂ ਸਾਹਿਬ ਨੇ ਬਾਬਰ ਬਾਣੀ ਦੇ ਵਿੱਚ ਸ਼ਬਦ ਉਚਾਰੇ ਸੀ, ਪਾਪ ਕੀ ਜੰਝ ਲਾ ਕਾਬਲੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੇ ਛੱਪ ਖੜੇ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਅਰਧ ਪਰੇ ਸ਼ੈਤਾਨ ਵੇ ਲਾਲੋ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ, ਚਾਕਰ ਨਹੀਂ ਦਾ ਪਾਇਣ ਘਾਓ, ਰਤ ਪਿੱਤ ਕੁੱਤੇ ਹੋ ਚਟ ਜਾਓ। ਇਹ ਸ਼ਲੋਕ ਗੁਰੂ ਸਾਹਿਬ ਦੇ ਉਚਾਰੇ ਹੋਏ ਆ ਉੱਥੇ ਬਾਬਰ ਦੇ ਮੂੰਹ ਦੇ ਉੱਤੇ। ਬੇਸ਼ੱਕ ਚੱਕੀ ਪੀਹਣੀ ਪੈ ਗਈ ਜੇਲ੍ਹ ਦੇ ਵਿੱਚ, ਜੇਲ੍ਹ ਕੱਟੀ, ਇਹਦੇ ਬਾਵਜੂਦ ਜੋ ਆਪਣਾ ਕੀਤਾ ਸੀ, ਜੋ ਆਪਣਾ ਨਿਸ਼ਾਨਾ ਸੀ, ਜੋ ਮਿਸ਼ਨ ਸੀ, ਉਹਨੂੰ ਪੂਰਾ ਕਰਨ ਵਾਸਤੇ ਦੋ ਸੌ ਤੀਹ ਸਾਲ ਦਾ ਸਮਾਂ ਲਾਇਆ ਔਰ ਉਸ ਤੋਂ ਬਾਅਦ ਫਿਰ ਜੋ ਰੂਪਰੇਖਾ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਘੜੀ ਗਈ, ਜਿਹੜੀ ਤਸਵੀਰ ਉੱਥੇ ਮੁਕੰਮਲ ਕੀਤੀ, ਉਹ ਤਸਵੀਰ ਨੇ ਛੇ ਸੌ ਨੌਂ ਸਾਲ ਦਾ ਰਾਜ ਪ੍ਰਬੰਧ ਪੁੱਠਾ ਕਰਕੇ ਮਾਰਿਆ ਸੀ। ਇਹ ਭੁਲੇਖਾ ਵਾ ਮੋਦੀ ਨੂੰ, ਇਹ ਭੁਲੇਖਾ ਵਾ ਭਗਵੰਤ ਮਾਨ ਨੂੰ, ਇਹ ਭੁਲੇਖਾ ਵਾ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਵਾਰੰਟ ਭੇਜ ਕੇ ਘਰਾਂ ਦੇ ਵਿੱਚ ਬੈਠੇ ਕਿਸਾਨਾਂ ਨੂੰ ਦਬਾ ਲਾਂਗੇ, ਡਰਾ ਲਾਂਗੇ। ਉਹ ਵੀ ਇਸ ਪਰਚੇ ਦੇ ਵਿੱਚ ਇਨਵੋਲਵ ਕੀਤੇ ਆ, ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ ਮੋਦੀ ਕਿੱਧਰ ਦੀ ਆਇਆ, ਕਿਉਂ ਆਇਆ, ਕਿੱਧਰ ਗਿਆ, ਉਹਨਾਂ ਨੂੰ ਵੀ ਪਰਚੇ ਦੇ ਵਿੱਚ ਸ਼ਾਮਲ ਕਰਤਾ ਵਾ। ਅਸਲ ਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ, ਪਰ ਇਹਦੇ ਵਿੱਚ ਅੱਜ ਤੁਹਾਡਾ ਇਹ ਠਾਠਾ ਮਾਰਦਾ ਇਕੱਠ ਉਸ ਦਹਿਸ਼ਤ ਜਿਹੜਾ ਮਾਹੌਲ ਨੂੰ ਪੂਰੀ ਤਰ੍ਹਾਂ ਨੇਸਤੋ ਨਾਬੂਦ ਕਰਕੇ ਰੱਖ ਦੂ। ਇੱਥੋਂ ਦਾ ਪ੍ਰਬੰਧ ਚਲਾ ਰਿਹਾ ਭਗਵੰਤ ਮਾਨ, ਡੀਜੀਪੀ ਪੰਜਾਬ, ਅਸੀਂ ਅੱਜ ਦੇ ਇਸ ਇਕੱਠ ਤੋਂ ਕਹਿੰਦੇ ਆ ਕਿ ਜਿੰਨੀ ਜਲਦੀ ਹੋ ਸਕੇ ਇਹ ਪਰਚਾ ਤੇ ਰੱਦ ਕਰਨਾ ਹੀ ਕਰਨਾ ਵਾ। ਪੂਰੇ ਪੰਜਾਬ ਦੇ ਵਿੱਚ ਜਿਹੜੇ ਤਸ਼ੱਦਦ ਕਰਦਿਆਂ ਹੋਰ ਪਰਚੇ ਤੁਸੀਂ ਦਰਜ ਕੀਤੇ ਆ, ਜਿਹੜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਲੱਖ ਲੱਖ ਕਣਕ ਦੇ ਵਿੱਚ ਕਾਰਪੋਰੇਟਰ ਦੇ ਰੋਡਿਆਂ ਦੀਆਂ ਨਿਸ਼ਾਨੀਆਂ ਲਾਉਣ ਲਈ ਆ ਰਹੇ ਜੇ, ਪਾਈਪ ਗੈਸ ਲਾਈਨ ਲਗਾਉਣ ਲਈ ਆ ਰਹੇ ਜੇ, ਉਹਨਾਂ ਵੱਲੇ ਵੀ ਸਾਡਾ ਧਿਆਨ ਵਾ। ਉਹ ਪਰਚੇ, ਉਹ ਤਸ਼ੱਦਦ ਵੀ ਬੰਦ ਕਰਾਉਣਾ ਵਾ। ਭੁਲੇਖਾ ਪਾਲ ਕੇ ਬੈਠੀ ਇੱਕ ਸਰਕਾਰ ਵੀ ਆਪੋ ਵਿੱਚ ਵੰਡੇ ਹੋਏ ਆ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਬਾਰਾਂ ਮਿਸਲਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ ਤੇ ਅੱਜ ਇੱਕ ਨਮੂਨਾ ਪੇਸ਼ ਕੀਤਾ ਦੋਵਾਂ ਫੋਰਮਾਂ ਨੇ, ਖਨੌਰੀ ਸ਼ੰਭੂ ਰਤਨਪੁਰਾ ਤੇ ਸ਼ੰਭੂ ਦੇ ਆਪਣੇ ਰਤਨਪੁਰਾ ਖਨੌਰੀ ਸ਼ੰਭੂ ਤੇ, ਵੀ ਅਸੀਂ ਭਾਈ ਇਕੱਠੇ ਹੋ ਕੇ ਲੜ ਸਕਦੇ ਆ ਤੇ ਲੜ ਕੇ ਜਿੱਤ ਪ੍ਰਾਪਤ ਕਰਾਂਗੇ। ਇਹ ਸਾਡੀ ਵੰਗਾਰ ਵਾ ਅੱਜ ਦੇ ਇਸ ਇਕੱਠ ਤੋਂ ਵੀ ਜਿੰਨੀ ਜਲਦੀ ਹੋ ਸਕੇ ਇਸ ਪਰਚੇ ਨੂੰ ਰੱਦ ਕਰਕੇ ਪੰਜਾਬ ਸਰਕਾਰ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆਪਣੀ ਗਲਤੀ ਦਾ ਅਹਿਸਾਸ ਕਰੇ ਵੀ ਜਦੋਂ ਲੋਕਾਂ ਤੇ ਨਜਾਇਜ਼ ਤਸ਼ੱਦਦ ਹੋਊਗਾ, ਨਜਾਇਜ਼ ਪਰਚੇ ਹੋਣਗੇ ਤੇ ਲੋਕ ਲੜਾਈ ਦੇ ਮੈਦਾਨ ਦੇ ਵਿੱਚ ਇਸ ਤਰ੍ਹਾਂ ਹੀ ਹੀਰਾ ਕੱਟ ਕੇ ਆਉਣਗੇ। ਤੁਹਾਨੂੰ ਇਹ ਅਪੀਲ ਅੱਜ ਦੇ ਇਕੱਠ ਦੇ ਵਿੱਚ ਵੀ ਤੁਸੀਂ ਆਪਣਾ ਜਾਬਤਾ, ਸੰਜਮ, ਭਾਈਚਾਰਾ, ਇੱਕ ਦੂਜੇ ਤੇ ਵਿਸ਼ਵਾਸ ਤੇ ਭਰੋਸਾ ਬਣਾ ਕੇ ਰੱਖਿਓ ਜੀ। ਐਮਐਸਪੀ ਗਰੰਟਰ ਦਾ ਕਾਨੂੰਨ ਵੀ ਲੈਣਾ ਵਾ, ਦੋ ਸੌ ਦਿਨ ਮਨਰੇਗਾ, ਸੱਤ ਸੌ ਰੁਪਇਆ ਦਿਹਾੜੀ ਲੈਣੀ ਆ। ਲਖੀਮਪੁਰ ਖੀਰੀ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਅਜੇ ਮਿਸ਼ਰਾ ਟੈਨੀ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭਜਾਉਣਾ ਵਾ। ਦੋ ਹਜ਼ਾਰ ਤੇਈ ਐਕਟ ਬਿਜਲੀ ਦਾ ਰੱਦ ਕਰਵਾਉਣਾ ਵਾ। ਕਿਸਾਨਾਂ ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਤੇ ਲਕੀਰ ਪੂਰੇ ਦੇਸ਼ 'ਚ ਫੇਰਨ ਲਈ ਮਜਬੂਰ ਕਰਨਾ ਇਹਨਾਂ ਨੂੰ। ਇਹ ਭੁਲੇਖੇ ਆਪਦੇ ਕਰਦੇ ਕਿਉਂਕਿ ਦੇਸ਼ ਇਕੱਠਾ ਹੋਇਆ ਵਾ, ਲੋਕ ਇਕੱਠੇ ਹੋਏ ਆ, ਔਰ ਜਦੋਂ ਲੋਕ ਲਹਿਰ ਉਸਰਦੀ ਆ ਫੇਰ ਇਹ ਕਾਰਪੋਰੇਟ ਰੂਪੀ ਗੰਦ ਮੰਦ ਸਾਰਾ ਸਮੁੰਦਰ ਦੀ ਲਹਿਰ ਦੇ ਵਿੱਚ ਰੁੜ ਕੇ ਹੋ ਜਾਊਗਾ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਇਕੱਠੇ ਹੁੰਦੇ ਆ। ਜਮਹੂਰੀਅਤ ਦਾ ਘਾਣ ਕਰਕੇ ਇਹ ਸਟੇਟਾਂ ਦੇ ਰਾਜੇ ਬਣੇ, ਦੇਸ਼ ਦੇ ਰਾਜੇ ਬਣੇ ਬੈਠੇ ਆ। ਲੋਕਾਂ ਨੂੰ ਦਬਾਉਣ ਦੀ ਜਿਹੜੀ ਪਾਲਿਸੀ ਆ, ਇਹਦੀ ਨਿਖੇਧੀ ਕਰਦੇ ਆ। ਇੱਥੋਂ ਕਹਿੰਦੇ ਆ, ਚੇਤਾਵਨੀ ਦਿੰਦੇ ਆ, ਇਹਨਾਂ ਪਰਚਿਆਂ ਨੂੰ ਛੇਤੀ ਖਤਮ ਕਰੋ। ਆਉਣ ਵਾਲਾ ਸਮਾਂ ਕਿਸਾਨੋਂ, ਮਜ਼ਦੂਰੋ, ਦੇਸ਼ ਵਾਸੀਓ ਤੁਹਾਡਾ ਹੋਊਗਾ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਭਰਾਲ ਸਾਹਿਬ ਦਾ। ਦੇਖੋ, ਮੈਂ ਬਾਰ-ਬਾਰ ਬੇਨਤੀਆਂ ਕਰ ਰਿਹਾ ਵਾਂ, ਗੁਰਦਾਸਪੁਰ ਵਾਲਾ ਜਥਾ ਆਪਣਾ ਆ ਗਿਆ, ਪਰ ਯਾਰ ਜਿਹੜੇ ਆਪ ਖੜੇ ਆਪਾਂ ਆਪਾਂ ਜਥੇਬੰਦੀ ਦੇ ਕਿੰਨੇ ਪੁਰਾਣੇ ਆਗੂ, ਵਰਕਰ, ਸਾਰਿਆਂ ਨੂੰ ਬੇਨਤੀ ਹੈ ਵੀ ਇੱਧਰ ਬੈਠੋ ਯਾਰ, ਐ ਨਾ ਕਰੋ, ਬਾਲੇ ਵਾਲਿਓ ਬੈਠੋ ਯਾਰ, ਆਰਾਮ ਨਾਲ ਬੈਠੋ ਜਾ ਕੇ।